SAT SHREE AAKAL ji, ਤੁਹਾਡਾ ਸਵਾਗਤ ਹੈ ਤੁਹਾਡੇ YouTube channel ਤੇ। ਇਹ ਜਾਰਜਟ ਦਾ ਸੂਟ ਆਵੇਗਾ ਜੀ ਵਰਕ ਵਾਲਾ ਤੇ ਇਹਦੇ ਨਾਲ ਮਲਟੀ ਸ਼ੇਡ ਦੁਪੱਟਾ ਡਾਈ ਕੀਤਾ ਹੋਇਆਗਾ। ਇਹ ਪਸ਼ਮੀਨੇ ਦੇ ਆਉਣਗੇ ਜੀ, ਡਿਜੀਟਲ ਸ਼ਰਟ ਹੋਵੇਗੀ, ਬਾਟਮ ਤੇ ਵਰਕ ਹੋਵੇਗਾ। ਵਰਕ ਦਾ ਡਿਜ਼ਾਈਨ ਅਲੱਗ ਤੇ ਸ਼ਰਟਾਂ ਦਾ ਵੀ ਡਿਜ਼ਾਈਨ ਅਲੱਗ-ਅਲੱਗ ਆਵੇਗਾ ਜੀ ਇਹਦੇ ਵਿੱਚ। ਤੇ ਇਹ ਵਾਲੇ ਵੈਲਵਟ ਦੀ ਮੈਚਿੰਗ ਸੂਟ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਪਾਏ ਸੀ ਤੇ ਹੁਣ ਜਿਹੜੇ ਡਿਜ਼ਾਈਨ ਰਹਿ ਗਏ ਉਹਨਾਂ ਨੂੰ ਆਪਾਂ ਐਡ ਕੀਤਾਗਾ ਤੇ ਅਲੱਗ-ਅਲੱਗ ਡਿਜ਼ਾਈਨ, ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਤੇ ਵੱਡੇ ਪਣੇ ਦੀ ਇਹ ਕੱਟ ਆਵੇਗੀ ਜੀ। ਇਹ ਵਾਲਾ ਕਰੇਪ ਦਾ ਹੀ ਸ਼ਰਟ ਆਵੇਗੀ, ਵਰਕ ਕੀਤਾ ਹੋਇਆਗਾ ਤੇ ਪਲੇਨ ਬਾਟਮ ਤੇ ਚਨੌਨ ਦੁਪੱਟਾ, ਦੁਪੱਟੇ ਤੇ ਵਰਕ ਕੀਤਾ ਹੋਇਆ, ਲੈਸ ਲੱਗੀ ਹੋਈ ਆ। ਇਹ ਸ਼ਿਮਰ ਬੇਸ ਆਉਣਗੇ ਜੀ, ਪੈਚ ਵਰਕ ਦੇ ਨਾਲ ਨਾਲ ਹੈਂਡ ਵਰਕ ਕੀਤਾ ਹੋਇਆਗਾ ਤੇ ਸ਼ਿਮਰ ਬੇਸ ਹੀ ਦੁਪੱਟਾ ਆਵੇਗਾ, ਤਿੰਨ ਕਲਰ ਨੇ। ਤੇ ਇੱਕ ਕਰੇਪ ਦੀ ਸ਼ਰਟ ਆਵੇਗੀ, ਸਿਲਕ ਬੇਸ ਬਾਟਮ ਲੱਗੀ ਹੋਈ ਹੈ ਜੀ, ਪੈਚ ਵਰਕ ਆ ਤੇ ਗੋਟਾ ਪੱਤੀ ਦੇ ਨਾਲ ਮਸ਼ੀਨੀ ਵਰਕ ਕੀਤਾ ਹੋਇਆਗਾ। ਦੁਪੱਟੇ ਤੇ ਵੀ ਵਰਕ ਆਵੇਗਾ ਤੇ ਦੁਪੱਟੇ ਤੇ ਪੈਚ ਆਉਣਗੇ, ਔਰਗੰਜਾ ਦੁਪੱਟਾ ਹੋਵੇਗਾ ਇਹਦੇ ਨਾਲ। ਚਾਰ ਕਲਰ ਹੈ ਇਹਦੇ ਵਿੱਚ। ਤੇ ਇਹ ਮੋਰ ਡਿਮਾਂਡ ਤੇ ਆਪਾਂ ਐਡ ਕੀਤੀ ਹੈ ਜੀ, ਚਾਰ ਪੰਜ ਡਿਜ਼ਾਈਨ ਰਹਿ ਗਏ ਸੀ। ਤੇ ਪਸ਼ਮੀਨੇ ਦੀ ਸ਼ਰਟ ਇਹ ਤੇ ਪਲੇਨ ਬਾਟਮ, ਉਹਦੇ ਤੇ ਵਰਕ ਕੀਤਾ ਹੋਇਆਗਾ ਤੇ ਇਹਦਾ ਰੇਟ ਵੀ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆਗਾ, ਉਸ ਦੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। Thank you.